Good morning friends. Improvement ਦਿਨੋਂ ਦੀ ਦਿਨ ਆਪਣੇ ਆਈ ਜਾਂਦੀ, ਬਸ ਕੱਲਾ ਗੂਠੇ ਦੀ ਪੀੜ ਰਹਿ ਗਈ ਆ। ਮੰਮੀ, ਮੈਂ ਤੇਰੇ ਹਿਸਾਬ ਨਾਲ ਵੱਡਾ ਹੋ ਗਿਆ ਕਿ ਨਹੀਂ?
ਤੇ ਹੋਇਆ ਹੀ ਆ ਵੱਡਾ।
ਤੇ ਫਿਰ ਹੁਣ ਮੈਨੂੰ ਵੇਚਣਾ ਹੀ, ਮੇਰਾ ਵੀ ਵਿਆਹ ਕਰ ਦੇ।
ਕਰ ਦੇਣੀ ਤੇਰਾ।
ਉਹਦਾ ਤਾਂ ਕਰਤਾ ਆ। ਬੜੀ ਜੈਲਸੀ ਆ ਉਹਨੂੰ, ਚਾਹ ਪਾਣੀ ਸਭ ਕੁਝ ਬੈੱਡ ਤੇ ਮਿਲਦਾ। ਉਹ ਰਾਤ
ਤੇ ਤੈਨੂੰ ਕਿਹੜਾ ਬੈੱਡ ਤੇ ਨਹੀਂ ਮਿਲਦਾਗਾ?
ਉਹ ਰਾਤ ਨੂੰ ਘਰੇ ਵੜਦਾ 1 ਵਜੇ, ਬੇਬੀ ਤੁਸੀਂ ਖਾਓਗੇ? ਬੇਬੀ ਨੂੰ ਬੇਬੀ ਬੇਬੀ ਪਰੌਂਠੇ ਖਾਂਦਾ, ਕਦੇ ਚੌਲ ਖਾਂਦਾ।
ਤੇ ਤੂੰ ਤਾਂ ਭੁੱਖਾ ਰਹਿਣਾ।
ਆਪਾਂ ਨੂੰ ਮਿਲਦੀਆਂ ਠੰਡੀਆਂ ਰੋਟੀਆਂ।
ਉਹ ਜਿੱਦਣ ਦਾ ਤੂੰ ਡਿੱਗਿਆ ਨਾ, ਤੈਨੂੰ ਆਪਦੇ ਹੱਥੀਂ ਤੋੜ ਤੋੜ ਬੁਰਕੀਆਂ ਖਵਾਉਣੇ ਪਏ ਆ।
ਉਹ ਤਾਂ ਇਹਨਾਂ ਦੀ ਮਜਬੂਰੀ, ਮੇਰਾ ਹੱਥ ਚੱਲਦਾ ਨਹੀਂ, ਇੱਕ ਹੱਥ ਨਾਲ ਰੋਟੀ ਖਾਧੀ ਨਹੀਂ ਜਾਂਦੀ ਤੇ ਆ ਜਿਹੜੀ ਨਾ ਵਕਤ ਦੇ ਮੂੰਹ ਵਾਲੀ, ਇਹ ਖਵਾ ਦਿੰਦੀ ਮੈਨੂੰ ਰੋਟੀ।
ਤੂੰ ਬਤਕ ਦੇ ਮੂੰਹ ਵਾਲਾ।
ਅੱਛਾ, ਤੇਰਾ ਨਵਾਂ ਨਾ ਵਕਤ ਦੇ ਮੂੰਹ ਵਾਲੀ।
ਮੰਮੀ, ਵੇਖ ਲੈ ਕੀ ਬੋਲਦਾ ਇਹ, ਬੈਲਣਾ ਘਰ ਪਿੱਛੋਂ ਦੀ।
ਹੁਣ ਨਹੀਂ ਮਾਰ ਸਕਦੀ, ਲੱਕ ਵੀ ਦੁਖਦਾ, ਉਂਗਲ ਵੀ ਦੁਖਦੀ, ਸੱਟ ਨਹੀਂ ਜਾਇਜ਼ ਲੱਗ ਸਕਦੀ। ਹੁਣ ਮੰਮੀ ਮਾਰ ਨਹੀਂ ਸਕਦੀ ਬਸ। ਇੰਨੇ ਬਦਤਮੀਜ਼ ਇਹ ਹਾਲੀ।